ਅਸੀਂ ਜੋ ਰਾਈਡ ਹੈ, ਅਸੀਂ ਚੰਡੀਗੜ੍ਹ ਤੋਂ ਸ਼ੁਰੂ ਕੀਤੀ ਸੀਗੀ ਤੇ ਸਪੈਸ਼ਲ ਅਸੀਂ ਸਾਰਿਆਂ ਨੇ ਮਿਲ ਕੇ ਇਹ ਰਾਈਡ ਪ੍ਰਪੇਅਰ ਕੀਤੀ ਕਿ ਅਸੀਂ ਮੂਸਾ ਪਿੰਡ ਜਾਵਾਂਗੇ, ਮੂਸੇਵਾਲਾ ਦੇ ਹਵੇਲੀ। ਇਹ ਰਾਈਡ ਸਿਰਫ ਉਹਨਾਂ ਨੂੰ ਟ੍ਰਿਬਿਊਟ ਦੇਣ ਲਈ ਹੈ, ਜੋ ਉਹਨਾਂ ਨੇ ਆਪਦੀ ਲਾਈਫ 'ਚ ਅਚੀਵਮੈਂਟਸ ਕੀਤੀਆਂ ਬਹੁਤ ਹੀ ਘੱਟ ਉਮਰ ਦੇ ਵਿੱਚ। ਤਾਂ ਅਸੀਂ ਉਹ ਬਸ ਉਹਨਾਂ ਨੂੰ ਆ ਕੇ ਦੇਖਣਾ ਚਾਹੁੰਦੇ ਸੀ ਤੇ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, even for my kids also, ਕਿ ਉਹ ਮੂਸੇਵਾਲਾ ਭਾਜੀ ਤੋਂ ਕੁਝ ਸਿੱਖਣ, ਉਹਨਾਂ ਦੀ ਅਚੀਵਮੈਂਟ ਤੋਂ ਸਿੱਖਣ ਤੇ ਉਸ ਲੈਵਲ ਲਈ ਮਿਹਨਤ ਕਰਨ ਤੇ ਅੱਗੇ ਵਧਣ।
ਕਿਵੇਂ ਲੱਗਿਆ ਇੱਥੇ ਮੂਸਾ ਪਿੰਡ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਜਿਹੜੇ ਸਿੱਧੂ ਦੇ ਫੈਨ ਪਹੁੰਚੇ ਹੋਏ ਨੇ ਪਰਿਵਾਰ ਨੂੰ ਮਿਲਣ ਦੇ ਲਈ, ਜਸਟਿਸ ਦੀ ਕੀ ਮੰਗ ਕਰਦੇ?
ਨਹੀਂ, ਬਹੁਤ ਵਧੀਆ ਲੱਗਿਆ। ਅਸੀਂ ਵੈਸੇ ਸਾਡੀ ਰਾਈਡ ਤਾਂ ਫਸਟ ਟਾਈਮ ਹੈ ਇੱਥੇ, ਬਟ ਅਸੀਂ ਟੀਵੀ ਤੇ ਦੇਖਦੇ ਰਹਿੰਦੇ ਹਾਂ, ਪੀਟੀਸੀ ਚੈਨਲ ਤੇ ਜਿੱਦਾਂ ਲਾਈਵ ਚੱਲਦਾ ਹੈ ਐਵਰੀ ਸੰਡੇ। ਤਾਂ ਕਾਫੀ ਟਾਈਮ ਦਾ ਪਲਾਨ ਸੀ ਤਾਂ ਬਹੁਤ ਵਧੀਆ ਵੀ ਲੱਗਿਆ। ਮੈਂ ਓਨੈਸਟਲੀ ਦੱਸਾਂ ਤਾਂ ਮੈਂ ਪਹਿਲਾਂ ਸਿੱਧੂ ਭਾਜੀ ਦੀ ਇੰਨੀ ਜ਼ਿਆਦਾ ਫੈਨ ਨਹੀਂ ਸੀ, ਨਾ ਹੀ ਫੋਲੋਅਰ ਸੀ, ਬਟ ਜਦੋਂ ਇਦਾਂ ਦੀ ਟ੍ਰੈਜਡੀ ਹੋਈ ਤੇ ਉਹਨਾਂ ਦੇ ਗਾਣੇ ਸੁਣੇ ਤਾਂ ਹੁਣ ਉਹਨਾਂ ਦੇ ਗਾਣਿਆਂ ਦੇ ਮੀਨਿੰਗ ਸਮਝ ਆਉਂਦੇ ਆ ਤੇ ਮੈਨੂੰ ਲੱਗਦਾ ਕਿ ਮੈਂ ਉਹਨਾਂ ਦੀ ਹੁਣ ਸਟਰੋਂਗੈਸਟ ਫੋਲੋਅਰ ਆ ਤੇ ਫੈਨ ਆ। ਸੋ ਇਹੀ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਜਸਟਿਸ ਮਿਲੇ। ਬਾਕੀ ਤਾਂ ਸਭ ਨੂੰ ਪਤਾ ਹੀ ਹੈ ਵੀ ਕੀ ਹਾਲਤ ਅੱਜ ਕੱਲ੍ਹ ਦੀ ਸਰਕਾਰਾਂ ਦੀ।
ਜਿਹੜੇ ਰਾਈਡਰ ਤੁਸੀਂ ਚੱਲੇ ਹੈਗੇ ਹੋਗੇ, ਸਿਰਫ ਇਕੱਲੇ ਚੰਡੀਗੜ੍ਹ ਤੋਂ ਜਾਂ ਵੱਖ ਵੱਖ ਜਗ੍ਹਾ ਤੋਂ ਇਕੱਠੇ ਹੋਏ ਹੋ ਕਿਤੇ ਕਿਤੇ?
ਅਲੱਗ-ਅਲੱਗ ਤੋਂ ਹੈ, ਚੰਡੀਗੜ੍ਹ, ਲੁਧਿਆਣਾ, ਬਠਿੰਡਾ, ਮੋਹਾਲੀ, ਅਲੱਗ-ਅਲੱਗ ਸ਼ਹਿਰਾਂ ਤੋਂ ਅਸੀਂ ਆਏ, ਦਿੱਲੀ ਤੋਂ ਵੀ ਆਏ ਹੈ ਕੁਛ ਰਾਈਡਰ ਤੇ ਸਿਰਫ ਭਾਜੀ ਨੂੰ ਟ੍ਰਿਬਿਊਟ ਦੇਣ ਲਈ ਆਏ ਹਾਂ ਅਸੀਂ, ਉਹਨਾਂ ਦੀ ਫੈਮਿਲੀ ਨੂੰ ਮਿਲਣ ਲਈ ਆਏ ਹਾਂ।
ਦੇਖੋ ਜੀ, ਇਹ ਰਾਈਡ ਸ਼ੁਰੂ ਹੋਈ ਹੈ ਤਿੰਨ ਚਾਰ ਵੱਖ ਵੱਖ ਜਗ੍ਹਾ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ, ਲੁਧਿਆਣਾ ਤੋਂ ਤੇ ਕੁਝ ਬੰਦੇ ਬਠਿੰਡੇ ਤੋਂ ਵੀ ਆਏ ਜੀ। ਤੇ ਇਹ ਰਾਈਡ ਹੈਗੀ ਸਪੈਸ਼ਲੀ ਡੈਡੀਕੇਟਿਡ ਟੂ ਸਾਡੇ ਗ੍ਰੇਟ ਬਾਈ ਸਿੱਧੂ ਮੂਸੇਵਾਲੇ ਬਾਈ ਨੂੰ। ਤੇ ਆਪਾਂ ਕੱਲ੍ਹ ਦੇ ਚਲੇ ਹੋਏ ਆ ਸਾਰੇ, ਸਪੈਸ਼ਲੀ ਦਿੱਲੀ ਵਾਲੇ ਬੰਦੇ, ਤੇ ਅੱਜ ਪਹੁੰਚੇ ਸਵੇਰੇ ਇੱਥੇ ਆ ਕੇ। ਤੇ ਬਸ ਹੁਣ ਦੇਖ ਰਹੇ ਹੋ ਤੁਸੀਂ, ਦਿੱਲੀ ਵਾਲੇ ਹੁਣ ਪਹੁੰਚ ਰਹੇ ਇੱਥੇ, ਤੇ ਆਪਾਂ ਲੋਕਲ ਬੰਦੇ ਸੀਗੇ ਜੋ ਪੰਜਾਬ ਦੇ, ਚੰਡੀਗੜ੍ਹ, ਆਪਣਾ ਬਠਿੰਡੇ, ਲੁਧਿਆਣੇ, ਉਹ ਹੁਣ ਪਹਿਲੇ ਪਹੁੰਚ ਗਏ ਸੀਗੇ ਜੀ।
ਬਾਪੂ ਜੀ ਨੂੰ ਮਿਲੇ ਹੋ, ਮੁਲਾਕਾਤ ਹੋਈ?
ਹਾਲੇ ਤੱਕ ਤਾਂ ਨਹੀਂ ਮਿਲੇ ਜੀ। ਉਹੀ ਪਲਾਨ ਹੈਗਾ ਸਾਡਾ ਬਾਪੂ ਜੀ ਨੂੰ ਮਿਲਣ ਦਾ ਅੱਜ। ਤੇ ਮੈਂ
ਕੀ ਮੰਗ ਕਰਦੇ ਹੈਗੇ ਹੋ ਪਰਿਵਾਰ ਨੂੰ?
ਦੇਖੋ ਜੀ, ਆਪਾਂ ਤਾਂ we want justice for our big brother, ਕਿਉਂਕਿ ਹਾਲੇ ਤੱਕ ਜੋ ਸਾਨੂੰ ਜਸਟਿਸ ਚਾਹੀਦਾ, ਉਹ ਹਾਲੇ ਤੱਕ ਸਾਨੂੰ ਲੱਗਦਾ ਕਿ ਨਹੀਂ ਹੋਇਆ। ਤੇ we want justice, we are here to support their family, ਬਾਪੂ ਜੀ ਸਪੈਸ਼ਲੀ ਐਂਡ ਮਦਰ ਜੀ। ਤੇ ਮੈਂ ਉੱਦਾਂ ਇੱਥੇ ਇੰਡੀਆ 'ਚ ਨਹੀਂ ਰਹਿੰਦਾ, ਮੈਂ ਬਾਹਰ ਰਹਿੰਦਾ, ਮੈਂ ਦੁਬਈ ਰਹਿੰਦਾ ਤੇ ਮੈਂ ਕਨੈਕਟਡ ਹੈਗਾ ਆਪਣਾ ਸਿੰਘ ਸੈਂਸੀ ਮੋਟਰਸਾਈਕਲ ਯੂਏਈ, ਦੁਬਈ ਰਹਿੰਦੇ ਆ। ਤੇ ਸਾਡੇ ਸਿੱਧੂ ਬਾਈ ਨੇ ਇੱਕ ਗੋਟ Song ਤੁਸੀਂ ਸੁਣਿਆ ਹੋਣਾ, ਉਹ ਵੀ ਸਾਡੇ ਬਾਈ ਨੇ ਸਾਡੇ ਨਾਲ ਕੀਤਾ ਹੋਇਆ, ਸਾਡੇ ਕਲੱਬ ਨਾਲ ਕੀਤਾ ਹੋਇਆ ਉੱਥੇ। ਤੇ ਸਪੈਸ਼ਲ ਪਿਆਰ ਹੈਗਾ ਬਾਈ ਲਈ।